ਗਾਇਜ਼, ਆ ਹੈਗਾ ਵਰਲਡ ਦਾ ਸਬ ਤੋਂ ਵੱਡਾ ਮੰਜਾ। ਦੇਖੋ, ਤੇ ਇਹ ਸਾਡੇ ਪਿੰਡ ਦਾ ਮੰਜਾ, ਅੰਮ੍ਰਿਤਸਰ ਵਿੱਚ ਸਬ ਤੋਂ ਵੱਡਾ ਮੰਜਾ ਆ। ਤੇ ਕਿਰਪਾ ਕਰਕੇ ਛਾਲਾਂ ਨਾ ਮਾਰੋ ਬੇਟਾ ਜੀ, ਛਾਲਾਂ ਨਾ ਮਾਰ ਲਾ ਪਿਓ। ਇੱਥੇ ਛਾਲ ਮਾਰਨਾ ਮਨਾ ਕੀਤਾ ਗਾਇਜ਼। ਤੇ ਸਭ ਤੋਂ ਲੰਬਾ ਮੰਜਾ ਤੇ ਲੰਬਾ ਬੰਦਾ ਉਹ ਗਾਇਜ਼, ਸਭ ਤੋਂ ਦੁਨੀਆ ਤੋਂ ਲੰਬਾ ਬੰਦਾ ਹੈ ਸਾਡੇ ਅੰਮ੍ਰਿਤਸਰ ਵਿੱਚ, ਹਨਾ ਗਾਇਜ਼? ਤੇ ਆਪਾਂ ਬਣਾਉਂਦੇ ਉਹਦੇ ਨਾਲ ਛੋਟਾ ਜਿਹਾ ਵਲੋਗ। ਮੈਂ ਮਾੜਾ ਜਿਹਾ ਦਿਖਾਉਂਦੀ ਤੁਹਾਨੂੰ ਸਭ ਤੋਂ ਲੰਬਾ ਬੰਦਾ। ਤੇ ਆਹ ਹੈ ਮੰਜਾ ਤੇ ਉਹ ਅਰਜੁਨ ਲਿਆ ਆਪਣਾ ਇੰਜੋਏ ਕਰਨ। ਤੇ ਦੇਖੋ ਗਾਇਜ਼, ਦੇਖਿਆ ਸਾਡੇ ਅੰਮ੍ਰਿਤਸਰ ਵਿੱਚ ਏਡੇ ਏਡੇ ਲੰਬੇ ਬੰਦੇ ਆ। ਅਸੀਂ ਐਵੇਂ ਹੀ ਨਹੀਂ ਹੈਗੇ ਅੰਮ੍ਰਿਤਸਰ ਵਾਲੇ। ਤੇ ਗਾਇਜ਼ ਦੇਖੋ,
Hello guys.
Guys, subscribe ਕਰ ਦਿਓ ਚੈਨਲ। ਤੁਹਾਨੂੰ ਅੱਜ ਪੰਜਾਬੀ ਪਿੰਡ ਦਿਖਾਉਂਦੀ ਪਈ ਹਾਂ ਮੈਂ, ਸਾਡਾ ਪਿੰਡ ਅੰਮ੍ਰਿਤਸਰ ਵਿੱਚ। ਤੇ ਸਭ ਤੋਂ ਲੰਬਾ ਬੰਦਾ ਤੇ ਲੰਬਾ ਮੰਜਾ ਇਹ ਇਹਨਾਂ ਵਾਸਤੇ ਹੀ ਬਣਾਇਆ ਹੋਇਆ ਗਾਇਜ਼। ਠੀਕ ਹੈ, ਚੱਲ ਆ ਜਾਓ ਅਰਜੁਨ। ਸਹਿਜ ਬਾਅਦ ਚ ਲੈ ਲਈ, ਆ ਜਾ ਆ ਜਾ।
ਇਹ ਤਾਂ ਕੋਈ ਚੀਜ਼ ਦੇ ਦਿੱਤੀ ਉਸ ਵੇਲੇ ਫੜੋ, ਇਹਦਾ ਕੋਈ ਟਾਈਮ ਲੱਗਣਾ। ਇਹ ਤਾਂ ਇੱਕ ਵਾਰੀ ਇੰਜ ਜਲਦੀ ਦੇਰ ਹੀ ਆ, ਕਿੰਨਾ ਟਾਈਮ ਲੱਗਣਾ?
ਆ ਗਾਇਜ਼, ਇਹ ਅੰਮ੍ਰਿਤਸਰ ਸਭ ਤੋਂ ਵੱਡੀ ਸਕੂਟਰੀ। ਤੇ ਆਹ ਗਾਰਡਨ ਬਣਿਆ, ਪਾਰਕ ਆ, ਤੇ ਛੋਟੇ ਛੋਟੇ ਨੈਸਟ ਬਣੇ ਹੋਏ ਇੱਥੇ ਬੜੇ ਪਿਆਰੇ ਪਿਆਰੇ। ਉਹ ਝੂਲਾ ਤੇ।
ਕਿੱਧਰ ਜਾਣਾ ਹੁਣ?